ਪਿਆਰੇ ਦੋਸਤੋ, ਅੱਜ ਤੁਹਾਡੇ ਸਾਹਮਣੇ ਕੁਝ ਟਿਪੀਕਲ ਕੁਐਸਚਨ ਜੇ ਰੱਖ ਰਹੇ ਹਾਂ, ਤਾਂ ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਸੋਲਵ ਕਰਨ ਦੀ ਕੋਸ਼ਿਸ਼ ਕਰੋ। ਕੁਐਸਚਨ ਹੈ ਤੁਹਾਡੇ ਕੋਲੇ 1 ਰੁਪਏ ਦੀਆਂ ਚਾਰ ਟੌਫੀਆਂ, 4 ਰੁਪਏ ਦੀ ਇੱਕ ਚਾਕਲੇਟ ਅਤੇ 1 ਰੁਪਏ ਦਾ ਇੱਕ ਲਾਲੀਪੌਪ। ਤੁਸੀਂ 50 ਹੀ ਵਸਤੂਆਂ ਖਰੀਦਣੀਆਂ ਨੇ ਤੇ 50 ਹੀ ਰੁਪਏ ਖਰਚ ਕਰਨੇ ਹਨ। ਤੁਸੀਂ ਦੱਸੋ ਕਿ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਖਰਚ ਕਰੀਏ ਕਿ ਸਾਡੇ ਕੋਲ 50 ਹੀ ਵਸਤੂਆਂ ਆ ਜਾਣ। ਇਸ ਲਈ ਤੁਹਾਨੂੰ ਥੋੜ੍ਹਾ ਜਿਹਾ ਸੋਲਵ ਕਰਨ ਲਈ ਕਿਹਾ ਗਿਆ ਹੈ ਤੇ ਇਸ ਤੋਂ ਬਾਅਦ ਤੁਹਾਨੂੰ ਇਹਦਾ ਉੱਤਰ ਵੀ ਦਿਖਾਇਆ ਜਾਵੇਗਾ। ਇਹ ਸੋਲਵ ਕਰਨ ਤੋਂ ਬਾਅਦ ਉੱਤਰ ਹੈ ਤੁਹਾਡੇ ਕੋਲੇ 40 ਟੌਫੀਆਂ, ਚਾਰ ਚਾਕਲੇਟਾਂ ਅਤੇ ਛੇ ਲੋਲੀਪੌਪ। 40 ਟੌਫੀਆਂ 4 ਰੁਪਏ ਦੀਆਂ, ਚਾਰ ਚਾਕਲੇਟਾਂ 40 ਰੁਪਏ ਦੀਆਂ ਅਤੇ 1-1 ਰੁਪਏ ਦਾ ਲਾਲੀਪੌਪ ਸੀ, ਤਾਂ 6 ਰੁਪਏ ਦੇ ਛੇ ਲਾਲੀਪੌਪ ਆ ਗਏ। ਤਾਂ ਟੋਟਲ ਤੁਹਾਡੇ ਕੋਲ 50 ਰੁਪਏ ਹੀ ਖਰਚ ਕੀਤੇ ਹਨ ਤੇ 50 ਹੀ ਤੁਹਾਡੇ ਕੋਲ ਵਸਤੂਆਂ ਮਿਲ ਗਈਆਂ ਹਨ। ਹੁਣ ਤੁਹਾਡੇ ਸਾਹਮਣੇ ਇੱਕ ਹੋਰ ਕੁਐਸਚਨ ਹੈ, ਉਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਿਓ। ਤੁਹਾਡੇ ਕੋਲ ਕੁਐਸਚਨ ਹੈ 20 ਰੁਪਏ ਦੀ ਇੱਕ ਪਲੇਟ, 1 ਰੁਪਏ ਦੀਆਂ 20 ਕੌਲੀਆਂ, 1 ਰੁਪਏ ਦਾ ਇੱਕ ਚਮਚ। ਤੁਸੀਂ 100 ਹੀ ਬਰਤਨ ਖਰੀਦਣੇ ਹਨ ਅਤੇ 100 ਹੀ ਰੁਪਏ ਖਰਚ ਕਰਨੇ ਹਨ। ਤੁਸੀਂ ਆਪਣਾ ਦਿਮਾਗ ਲਗਾਓ ਅਤੇ ਦੱਸੋ ਕਿ ਤੁਸੀਂ ਇਸ ਨੂੰ ਕਿਸ ਤਰ੍ਹਾਂ ਐਡਜਸਟ ਕਰੋਗੇ ਕਿ ਤੁਹਾਡੇ ਕੋਲ 100 ਹੀ ਬਰਤਨ ਆ ਜਾਣ ਅਤੇ 100 ਹੀ ਰੁਪਏ ਖਰਚ ਹੋਣ। ਦੱਸੋ, ਦੱਸੋ, ਜਲਦੀ ਕਰੋ। ਇਸ ਤੋਂ ਬਾਅਦ ਤੁਹਾਡੇ ਕੋਲ ਇਸ ਦਾ ਆਨਸਰ ਵੀ ਆਏਗਾ। 20 ਰੁਪਏ ਦੀ ਇੱਕ ਪਲੇਟ, 1 ਰੁਪਏ ਦੀਆਂ 20 ਕੌਲੀਆਂ। ਤੁਸੀਂ ਦੇਖੋ, ਚਾਰ ਪਲੇਟਾਂ ਖਰੀਦੋਗੇ, 80 ਕੌਲੀਆਂ ਖਰੀਦੋਗੇ ਅਤੇ 16 ਚਮਚ ਖਰੀਦੋਗੇ। 20 ਚੌਕਾ 80, ਚਾਰ ਪਲੇਟਾਂ ਤੁਹਾਡੇ ਕੋਲੇ, 80 ਕੌਲੀਆਂ ਤੁਹਾਡੇ ਕੋਲੇ 4 ਰੁਪਏ ਦੀਆਂ ਅਤੇ 16 ਚਮਚ 16 ਰੁਪਏ ਦੇ। ਇਸ ਤੋਂ ਬਾਅਦ ਤੁਹਾਡੇ ਕੋਲੇ ਅੱਗੇ ਕੁਐਸਚਨ ਆਏਗਾ, ਜੋ ਤੁਸੀਂ ਖੁਦ ਹੀ ਸੋਲਵ ਕਰਨਾ ਹੈ ਅਤੇ ਇਸ ਦਾ ਆਨਸਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਭੇਜਣਾ ਹੈ। ਤਾਂ ਤੁਹਾਡੇ ਸਾਹਮਣੇ ਕੁਐਸਚਨ ਇਸ ਤਰ੍ਹਾਂ ਹੈ। 30 ਰੁਪਏ ਦਾ ਇੱਕ ਸੈਂਡਵਿਚ, 14 ਰੁਪਏ ਦਾ ਇੱਕ ਸਮੋਸਾ, 1 ਰੁਪਏ ਦੀਆਂ ਅੱਠ ਸੌਸ ਦੀਆਂ ਪੁੜੀਆਂ। ਤੁਸੀਂ 100 ਰੁਪਏ ਖਰਚ ਕਰਨੇ ਹਨ ਅਤੇ 100 ਹੀ ਵਸਤੂਆਂ ਖਰੀਦਣੀਆਂ ਹਨ। ਜਿਸ ਮੇਰੇ ਵੀਰ ਨੂੰ ਇਸ ਦਾ ਆਨਸਰ ਪਤਾ ਹੋਵੇ ਜਾਂ ਸੋਲਵ ਕਰ ਸਕਦਾ ਹੋਵੇ, ਤਾਂ ਕਮੈਂਟ ਬਾਕਸ ਦੇ ਵਿੱਚ ਭੇਜਿਓ ਜੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you ਜੀ।